ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੀ ਇਹ ਵੀਡੀਓ YouTube channel ਦੇ ਉੱਪਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਪਿੰਡ ਸਭਰਾ ਹੈਗਾ ਜੀ, ਵੱਡੇ ਸਭਰਾ ਹੈਗਾ, ਮਾਝੇ ਦਾ ਪਿੰਡ ਆ ਦੋਸਤੋ। ਦੁੱਬਲੀ, ਬਰਵਾਲਾ, ਚੀਮਾ, ਸੰਗਵਾ, ਸੈਦੋਂ ਬਿਲਕੁਲ ਜਿਹੜੇ ਨਾਲ ਨਾਲ ਲੱਗਦੇ ਪਿੰਡ ਆ। ਤੇ ਵੀਰ ਹਰਪ੍ਰੀਤ ਦੇ ਘਰੇ ਪਹੁੰਚੇ ਆ ਦੋਸਤੋ, ਠੀਕ ਆ। ਤੇ ਪਸ਼ੂ ਵਪਾਰ ਦਾ ਕੰਮ ਆ, ਡਿਲੀਵਰੀ ਆ ਜਿਹੜੀ ਦੋਸਤੋ, ਆਨਲਾਈਨ ਡਿਲੀਵਰੀ ਆ। ਸਟੇਟਾਂ ਦੇ ਵਿੱਚ ਜੇਕਰ ਗੱਲ ਕਰੀਏ ਤੇ ਮਹਾਰਾਸ਼ਟਰਾ ਤੇ ਗੁਜਰਾਤ ਦੇ ਵਿੱਚ ਜਿਹੜੀ ਆ ਆਨਲਾਈਨ ਡਿਲੀਵਰੀ ਆ। ਪਸ਼ੂ ਇਸ ਘਰੋਂ ਜਿਹੜੇ ਦੋਸਤੋ ਮਹਾਰਾਸ਼ਟਰਾ ਤੇ ਗੁਜਰਾਤ ਸਟੇਟਾਂ ਦੇ ਵਿੱਚ ਜਾਂਦੇ ਰਹਿੰਦੇ ਆ। ਸੋ ਵਪਾਰੀ ਵੀਰ ਜਿਹੜੇ ਖਾਸ ਤੌਰ ਤੇ ਮਹਾਰਾਸ਼ਟਰਾ ਦੇ ਨਾਲ ਸੰਬੰਧ ਰੱਖਦੇ ਆ ਤੇ ਜਿਹੜੇ ਗੁਜਰਾਤ ਦੇ ਵਿੱਚ ਖਾਸ ਤੌਰ ਤੇ ਵਪਾਰੀ ਵੀਰ ਨੇ, ਉਹ ਤੁਸੀਂ ਵੀਰ ਹਰਪ੍ਰੀਤ ਦੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਜਿਹੜੇ ਆ ਦੋਸਤੋ ਲਗਾਤਾਰ ਸਕਰੀਨ ਤੇ ਚੱਲ ਰਹੇ ਆ। ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਗੱਲਬਾਤ ਵੀਰ ਦੇ ਨਾਲ ਕਰਕੇ ਜਿਹੜਾ ਦੋਸਤੋ ਆਨਲਾਈਨ ਡਿਲੀਵਰੀ ਆ ਇਹ ਲੈ ਸਕਦੇ ਹੋ। ਅੱਜ ਟੋਟਲ ਜਿਹੜੇ ਦੋਸਤੋ ਨਗ ਹੈਗੇ ਆ HF ਵਹਿੜਾਂ ਆਪਾਂ ਤੁਹਾਨੂੰ ਦਿਖਾਵਾਂਗੇ। ਘੱਟੋ ਘੱਟ ਵੀ 6 ਨਗ ਨੇ, ਇੱਕ ਸੂਈ ਸਵਾਈ ਵਹਿੜ ਹੈਗੀ ਆ ਤੇ 5 ਵਹਿੜਾਂ ਜਿਹੜੀਆਂ ਦੋਸਤੋ ਬਿਲਕੁਲ ਅੱਗੇ ਢੁਕੀਆਂ ਨੇ, ਠੀਕ ਆ, ਅੱਗੇ ਰੈਡੀ ਹੈਗੀਆਂ ਨੇ ਕਿ ਸੂਣ ਦੇ ਵਿੱਚ। ਪ੍ਰੋਪਰ ਇਨਫੋਰਮੇਸ਼ਨ ਕੇਸ ਲੈਕਟੇਸ਼ਨ ਦੇ ਵਿੱਚ ਚੱਲ ਰਹੀਆਂ ਨੇ ਤੇ ਕਿੰਨੀ ਮਿਲਕਿੰਗ ਇਹਨਾਂ ਵਹਿੜਾਂ ਦੇ ਥੱਲੇ ਹੈਗੀ ਆ ਤੇ ਕੀ ਮੁੱਲ ਕੀ ਭਾਅ ਪੜਤਾ ਹੈਗਾ, ਉਹ ਆਪਾਂ ਵੀਰ ਹਰਪ੍ਰੀਤ ਦੇ ਨਾਲ ਗੱਲਬਾਤ ਕਰਕੇ ਪ੍ਰੋਪਰ ਇਨਫੋਰਮੇਸ਼ਨ ਲੈ ਕੇ ਉਹਨਾਂ ਤੋਂ ਤੁਹਾਡੇ ਨਾਲ ਜਿਹੜੀ ਸਾਂਝੀ ਕਰਦੇ ਹਾਂ। ਤੇ ਗੱਲ ਦੋਸਤੋ ਇਸ ਤਰ੍ਹਾਂ ਹੈ ਵੀ ਤੁਸੀਂ ਸਟੇਟਾਂ ਮੈਂ ਜਿੱਦਾਂ ਦੱਸ ਦਿੱਤਾ ਵੀ ਮਹਾਰਾਸ਼ਟਰ ਤੇ ਗੁਜਰਾਤ, ਚਾਹੇ ਹੋਰ ਵੀ ਜਿਹੜੀਆਂ ਸਟੇਟਾਂ ਦੇ ਵਿੱਚ ਤੁਸੀਂ ਡਿਲੀਵਰੀ ਆਨਲਾਈਨ ਡਿਲੀਵਰੀ ਲੈਣੀ ਚਾਹੁੰਦੇ ਹੋ ਵਹਿੜਾਂ ਦੀ, ਖਾਸ ਤੌਰ ਤੇ HF ਵਹਿੜਾਂ ਦੀ, ਤਾਂ ਤੁਸੀਂ ਖਾਸ ਤੌਰ ਤੇ ਸੰਪਰਕ ਕਰਨਾ ਵੀਰ ਦੇ ਨਾਲ। ਆਜੋ ਗੱਲਬਾਤ ਕਰਦੇ ਹਾਂ ਵੀਰ ਦੇ ਨਾਲ, ਪੁੱਛਦੇ ਹਾਂ ਕੀ ਰਿਕਾਰਡ ਹੈਗਾ ਮਿਲਕ ਇਹਨਾਂ ਦਾ ਤੇ ਕਿੰਨੀ ਕਪੈਸਿਟੀ ਰਹੂਗੀ, ਕਿੰਨਾ ਰੇਟ ਭਾਅ ਬਾਜ਼ਾਰ ਹੈਗਾ। ਸਭ ਤੋਂ ਪਹਿਲਾਂ ਵੀਰ ਹਰਪ੍ਰੀਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਵੀਰੇ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਬਹੁਤ ਵਧੀਆ। ਤੇ ਵੀਰ ਹਰਪ੍ਰੀਤ, ਇੱਕ ਆਪਣੇ ਭੈਣ ਭਰਾਵਾਂ ਨੂੰ ਪੂਰੀ ਗੱਲਬਾਤ ਦੱਸ ਦਈਏ, ਜਿਹੜੇ ਵਪਾਰੀ ਵੀਰ ਨੇ ਮਹਾਰਾਸ਼ਟਰ ਗੁਜਰਾਤ ਦੇ ਆ, ਤੇ ਚਾਹੇ ਹੋਰ ਅਨਦਰ ਸਟੇਟ ਦੀ ਆਪਾਂ ਗੱਲ ਕਰ ਲਈਏ, ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਜੇਕਰ ਆਪਾਂ ਪਸ਼ੂ ਵਪਾਰ ਦਾ ਕੰਮ ਆ, ਉਹਨਾਂ ਸਟੇਟਾਂ ਵਿੱਚ ਆਪਾਂ ਮਾਲ ਸਪਲਾਈ ਕਰਦੇ ਆ, ਤੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਵੀ ਆਪਣੇ ਨਾਲ ਸੰਪਰਕ ਕਰਨਾ?
ਹਾਂਜੀ, ਹਾਂਜੀ ਹਾਂਜੀ, ਬਸ ਕਹਿਣਾ ਕੀ ਹੈ ਜੀ, ਆਪਣਾ ਜਿਸ ਤਰ੍ਹਾਂ ਗੁਜਰਾਤ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਯਾਨੀ ਕਿ ਦੂਜੇ ਤੀਜੇ ਦਿਨ ਆਪਣੀ ਗੱਡੀ ਜਾਂਦੀ ਰਹਿੰਦੀ ਆ।
ਹਾਂਜੀ ਹਾਂਜੀ
ਬਾਕੀ ਕਿਸੇ ਨੇ ਵੀਰ ਨੇ ਆਪਣੇ ਕੋਲੋਂ ਪਸ਼ੂ ਲੈਣਾ ਹੋਵੇ, ਆਪਣੇ ਗੁਜਰਾਤ 'ਚੋਂ ਮਹਾਰਾਸ਼ਟਰ 'ਚੋਂ ਆ ਕੇ ਇੱਥੇ ਰਹਿਣ ਦਾ, ਸਹਿਣ ਦਾ, ਖਾਣ ਪੀਣ ਦਾ ਪੂਰਾ ਪ੍ਰਬੰਧ ਹੈ।
ਜੀ, ਜੀ।
ਆਪਦੀ ਤਸੱਲੀ ਕਰਕੇ ਜਿਸ ਤਰ੍ਹਾਂ ਵੀ ਕਿਸੇ ਨੇ ਪਸ਼ੂ ਖਰੀਦਣਾ ਹੈ, ਆ ਕੇ ਰਹਿ ਕੇ ਆਪਦੀ ਤਸੱਲੀ ਨਾਲ ਪਸ਼ੂ ਖਰੀਦ ਸਕਦਾ ਕੋਈ ਵੀ ਵੀਰ ਜੀ। ਬਾਕੀ ਹਾਂ, ਆਪਣੀ ਫੁੱਲ ਜਵਾਬਦਾਰੀ ਰਹੂਗੀ ਕਿਸੇ ਵੀ ਪਸ਼ੂ ਦੇ ਵਿੱਚ ਜੀ।
ਜੀ, ਜੋ ਕਹਿ ਦਿੱਤਾ ਵੀ ਆਨਲਾਈਨ ਜੀ।
ਹਾਂਜੀ, ਉਹ ਹੋਊਗਾ ਜੀ, 100% ਹੋਊਗਾ ਜੀ।
ਠੀਕ ਆ ਦੋਸਤੋ, ਜ਼ਰੂਰ ਇਹ ਚੀਜ਼ ਦਾ ਤੁਸੀਂ ਨੋਟ ਕਰ ਲਿਓ, ਧਿਆਨ ਰੱਖ ਲਿਓ। ਆਓ ਇੱਥੇ ਆਓ, ਗੁਜਰਾਤ ਵਾਲੇ ਵੀਰਾਂ ਨੂੰ ਵੀ ਜਿਹੜਾ ਮੋਸਟ welcome ਆ ਤੇ ਮਹਾਰਾਸ਼ਟਰ ਵਾਲੇ ਵੀਰਾਂ ਨੂੰ ਵੀ welcome ਆ।
ਵੈਸੇ ਵੀ ਆਪਣੇ ਕੋਲ ਗੁਜਰਾਤ ਦੇ, ਮਹਾਰਾਸ਼ਟਰ ਦੇ ਵੀਰ ਆਉਂਦੇ ਰਹਿੰਦੇ ਆ, ਆਪਣੇ ਗੱਡੀਆਂ ਲੈ ਕੇ ਜਾਂਦੇ ਆ, ਮਾਲ ਲੈ ਕੇ ਤਕਰੀਬਨ ਜਾਂਦਾ ਰਹਿੰਦਾ ਆਪਣੇ ਕੋਲੋਂ ਜੀ।
ਜੀ ਜੀ। ਠੀਕ ਆ।
ਹਾਂਜੀ।
ਤੇ ਜ਼ਰੂਰ ਤੁਸੀਂ ਵੀਰ ਦੇ ਨਾਲ ਸੰਪਰਕ ਕਰਕੇ ਜਿਹੜਾ ਦੋਸਤੋ ਹੋਰ ਵੀ ਹੈ ਕਾਰੋਬਾਰ ਨੂੰ ਵਧਾਉਣਾ ਹੈਗਾ ਤੇ ਪਸ਼ੂ ਜਿਹੜੇ ਚੰਗੇ ਮਿਲਣਗੇ, ਸਾਫ਼ ਸ਼ੁੱਧ ਚੰਗੇ ਪਸ਼ੂ ਮਿਲਣਗੇ, ਜੋ ਕਿਹਾ ਜਾਊਗਾ ਤਕਰੀਬਨ ਉਹ 'ਤੇ ਜਿਹੜਾ ਪੂਰਾ ਖਰੇ ਉਤਰਦੇ ਵੀ ਆ ਰਹੇ ਨੇ ਕਾਫੀ ਲੰਬੇ ਸਮੇਂ ਤੋਂ ਵੀ ਆ।
ਜੀ।
ਤੇ ਹੁਣ ਤਕਰੀਬਨ ਚਲੋ ਆਪਾਂ ਨੂੰ ਵੀਰ ਨੇ ਕਿਹਾ ਸੀ ਵੀ ਅੱਜ ਵੀਡੀਓ ਪਾ ਕੇ ਆਪਾਂ ਭੈਣ ਭਰਾਵਾਂ ਦੇ ਜਿਹੜਾ ਸਾਹਮਣੇ ਆਉਣਾ। ਤੇ ਹਰਪ੍ਰੀਤ ਵੀਰੇ ਸਟਾਰਟ ਕਰੀਏ ਪਹਿਲੇ ਨੰਬਰ ਤੇ ਇਸ ਵੈੜ ਤੋਂ ਹੀ ਆ ਜਾਓ।
ਹਾਂਜੀ ਹਾਂਜੀ।
ਠੀਕ ਆ, ਇਹ ਤਾਜ਼ੀ ਸੂਈ ਹੈ ਨਾ ਜੀ?
ਹਾਂਜੀ, ਇਹ ਜੀ ਵੀਰ ਜੀ ਅਜੇ 1 ਘੰਟਾ ਹੋਇਆ ਬੈਠ ਸੂਈ ਨੂੰ।
ਹਾਂਜੀ।
ਹਾਂਜੀ, ਇਹ ਜੇਰ ਪਾਉਣਾ ਬਿਲਕੁਲ ਬਾਕੀ ਆ, ਤੁਹਾਡੇ ਸਾਹਮਣੇ ਹੀ ਆ।
ਠੀਕ ਹੈ, ਠੀਕ ਆ।
ਅਜੇ 1 ਘੰਟਾ, ਤਕਰੀਬਨ 1 ਘੰਟਾ ਹੋਇਆ ਗਾਂ ਸੂਈ ਨੂੰ।
ਸੂਆ ਦੂਜਾ ਸੂਈ ਹੈ ਵੀਰ?
ਦੂਜੇ ਸੂਏ ਸੂਈ ਹੈ ਜੀ।
ਠੀਕ ਆ, ਦੂਜਾ ਸੂਆ ਜਿਹੜਾ ਦੋਸਤੋ ਤੁਸੀਂ ਵਹਿੜ ਦੇਖ ਰਹੇ ਹੋ, ਅਜੇ ਜਸਟ ਅੱਜ ਹੀ ਸੂਈ ਆ, ਹੁਣੇ ਘੰਟਾ ਘੰਟਾ ਡੇਢ ਘੰਟਾ ਪਹਿਲਾਂ ਸੂਈ ਆ, ਠੀਕ ਆ। ਤੇ ਜੇਰ ਹਜੇ ਪੈਣੀ ਆ, ਉਹ ਤੁਸੀਂ ਧਿਆਨ ਦੇ ਵਿੱਚ ਰੱਖ ਸਕਦੇ ਹੋ। ਵੱਡੇ ਕੱਦ ਕਾਠ ਦੇ ਵਿੱਚ ਆ, ਇਸੇ ਤਰ੍ਹਾਂ ਦੀ ਕੁਆਲਿਟੀ ਆ, ਇਸੇ ਤਰ੍ਹਾਂ ਦੀ ਜਿਹੜੀ ਚੀਜ਼ ਤੁਹਾਨੂੰ ਮਿਲੂਗੀ। ਬਾਕੀ ਕੁਆਲਿਟੀ ਹੈ ਜਿਹੜੀ ਦੋਸਤੋ ਉਹ ਡਿਪੈਂਡ ਹੁੰਦੀ ਆ। ਇੱਧਰ ਲੈ ਜਾਓ ਜੀ। ਬਾਕੀ ਕੁਆਲਿਟੀ ਆ ਹਰ ਕੋ ਵੀਰ ਉਹਨਾਂ 'ਤੇ ਡਿਪੈਂਡ ਹੋਵੇਗੀ ਵੀ ਜਿਹੋ ਜਿਹੀ ਚੀਜ਼ ਤੁਸੀਂ ਖਰੀਦਣੀ ਚਾਹੁੰਦੇ ਹੋ ਉਹੋ ਜਿਹੀ ਜਿਹੜੀ ਤੁਹਾਨੂੰ ਪ੍ਰੋਵਾਈਡ ਹੋ ਜਾਊਗੀ, ਠੀਕ ਆ। ਹਜੇ ਜੇਰ ਪ੍ਰੋਪਰ ਪੈਣੀ ਆ, ਸੈਕਿੰਡ ਟਾਈਮਰ ਆ, ਸੈਕਿੰਡ ਲੈਕਟੇਸ਼ਨ ਦੇ ਵਿੱਚ ਜਿਹੜੀ ਦੋਸਤੋ ਇਹ ਸੂਈ ਆ ਬੈੜ, ਠੀਕ ਆ। ਤੇ ਮਗਰ ਬੱਚਾ ਹਰਪ੍ਰੀਤ ਭਾਈ ਕੀ ਆ ਕਹਿੰਦੇ?
ਮੇਲ ਕਲਫ ਆ ਜੀ।
ਮੇਲ ਕਾਫ ਆ ਗਿਆ ਜੀ।
ਹਾਂਜੀ ਹਾਂਜੀ।
ਤੇ ਬਾਕੀ ਕਿੰਨੀ ਕੁ ਮਿਲਕ ਦੀ ਕਪੈਸਿਟੀ ਵਾਲੀ ਬੈੜ?
ਵੀਰ ਜੀ, ਇਹ ਆਪਣੇ ਤਕਰੀਬਨ 20 ਵੈੜ ਦੀ ਕਪੈਸਿਟੀ 20 ਲੀਟਰ ਤੋਂ ਪਲੱਸ ਹੀ ਹੈ ਜੀ।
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 ਤੇ ਇੱਕ ਹਰਪ੍ਰੀਤ ਵੀਰੇ ਰੇਟ ਹੁੰਦਾ, ਮੁੱਲ ਹੁੰਦਾ, ਕਿੰਨੇ ਕੁ ਚ ਆਪਾਂ ਜਵਾਬਦੇਹੀ ਹੈਗੀ ਵੀ ਕਿੰਨੇ ਚ ਦਿੱਤੀ, ਸੇਲ ਕੀਤੀ ਆ?
ਵੀਰ ਜੀ, ਆਪਾਂ ਇਹ 55,000 ਰੁਪਏ ਦੀ ਸੇਲ ਹੋਈ ਹੈ ਜੀ।
ਠੀਕ ਆ ਜੀ।
ਹਾਂਜੀ।
ਓਕੇ ਭਰਾ, 55,000 ਦੀ ਜਿਹੜੀ ਆ ਦੋਸਤੋ ਸੇਲ ਹੋਈ ਆ।
ਜੀ।
ਤੇ ਜੇਕਰ ਹਰਪ੍ਰੀਤ ਬਾਈ ਇੱਧਰੋਂ ਵੀ ਕਿਸੇ ਵੀਰ ਨੇ ਤੁਹਾਡੇ ਨਾਲ ਸੰਪਰਕ ਕਰਨਾ ਵਹਿੜਾਂ ਖਰੀਦਣ ਦੇ ਲਈ, ਉਹ ਵੀ ਕਰ ਸਕਦਾ।
ਜੀ ਜੀ। ਕੋਈ ਵੀ ਵੀਰ ਜੀ, ਪੰਜਾਬ ਆਲ ਇੰਡੀਆ ਕੋਈ ਵੀ ਕਿਤੇ ਵੀ ਆਪਣਾ ਸੰਪਰਕ ਕਰਦਾ, ਜ਼ਰੂਰੀ ਨਹੀਂ ਪਿਆ ਗੁਜਰਾਤ ਮਹਾਰਾਸ਼ਟਰ ਵਾਲੇ ਕਰਨ, ਯਾਨੀ ਕਿ ਲੋਕਲ ਕੋਈ ਵੀ।
ਆਪਣਾ ਤਾਂ ਮਤਲਬ ਕਿ ਸੇਲ ਕਰਨ ਦਾ ਕੰਮ ਆ ਵੀ ਲੋਕਲ ਕੋਈ ਵੀ ਆ।
ਹਾਂਜੀ।
ਆਪਣਾ ਤਾਂ ਮਕਸਦ ਹੈ ਵੀ ਸੇਲ ਕਰਨਾ, ਵਿਕਰੀ ਵਾਲੇ ਪਸ਼ੂ ਆ।
ਆਪਣਾ ਮਕਸਦ ਆ ਸੇਲ ਕਰਨਾ ਹੀ ਆ, ਕੋਈ ਵੀ ਜ਼ਰੂਰੀ ਗੁਜਰਾਤ ਮਹਾਰਾਸ਼ਟਰ ਵਾਲੇ ਆਪਣੇ ਕੋਲ ਆਣ ਕੇ ਲੈ ਕੇ ਜਾਣਗੇ।
ਬਿਲਕੁਲ
ਪੰਜਾਬ ਦੇ ਵੀਰ ਵੀ ਕੋਈ ਵੀ ਕਿਸੇ ਵੀ ਪਿੰਡ ਤੋਂ ਆ ਕੇ ਆਪਣੇ ਕੋਲ ਗਾਂ ਖਰੀਦ ਸਕਦਾ ਜੀ। ਤਕਰੀਬਨ ਆਪਾਂ ਗਾਵਾਂ ਦਾ ਵਪਾਰ ਕਰਦੇ ਆ, ਹੋਰ ਕੋਈ ਨਹੀਂ ਜੀ।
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 ਸੋ ਦੋਸਤੋ ਜਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ, ਵਹਿੜਾਂ ਚੰਗੀਆਂ ਸੁਥਰੀਆਂ ਵਹਿੜਾਂ ਮਿਲਣਗੀਆਂ। ਬਾਕੀ ਜਿਹੋ ਜਿਹਾ ਪੈਸਾ ਖਰਚ ਕਰਨਾ ਚਾਹੁੰਦੇ ਹੋ ਇੱਕ ਵਾਰੀ ਵੀਰ ਹਰਪ੍ਰੀਤ ਦੇ ਨਾਲ ਸੰਪਰਕ ਕਰ ਲਿਓ। ਕੀ ਭਾਅ ਪੜਤੇ ਵਾਲੇ ਪਸ਼ੂ ਇਹਦੇ ਕੋਲ ਖੜੇ ਆ, ਕਿੰਨੀ ਮਿਲਕਿੰਗ ਵਾਲੇ ਖੜੇ ਆ, ਉਹ ਤੁਹਾਨੂੰ ਦੱਸ ਦੇਣਗੇ ਫੋਨ ਤੇ। ਇਸ ਤੋਂ ਬਾਅਦ ਵੀਰ ਹਰਪ੍ਰੀਤ ਆ ਆ ਗਈ ਵਹਿੜ ਆਪਣੇ ਕੋਲ ਇੱਕ, ਇਹ ਵੀ ਪੂਰੀ ਜਾਤ ਵਾਲੀ ਹੈ ਨਾ ਜੀ?
ਹਾਂਜੀ। ਇਹ ਵੀਰ ਜੀ ਚਾਰ ਦੰਦ ਦੀ ਵਹਿੜ ਆ ਜੀ ਅਜੇ, ਦੂਜੇ ਸੂਏ ਸੂਣੀ ਆ, ਬਿਲਕੁਲ ਪਿਓਰ ਨਸਲ ਬਰੀਡ, ਡੈਨਮਾਰਕ ਦਾ ਗਾੜੀ ਇੰਜੈਕਸ਼ਨ ਭਰਾਇਆ ਹੋਇਆ ਜੀ ਇਹਨੂੰ।
ਹਾਂਜੀ, ਠੀਕ ਹੈ ਜੀ, ਠੀਕ ਹੈ। ਆਪ ਵੀ ਬਾਈ ਕਿਸੇ ਚੰਗੇ ਸੀਮਨ ਦੀ ਲੱਗਦੀ ਆ।
ਚੰਗੇ ਸੀਮਨ ਦੀ ਹੈ ਜੀ, ਪਿਓਰ ਯਾਨੀ ਕਿ ਕਹਿ ਸਕਦੇ ਆਪਾਂ ਵਹਿੜ ਨੂੰ।
ਅੱਗੇ ਡੈਨਮਾਰਕ ਤੋਂ ਗੱਭਣ ਹੈ ਨਾ ਜੀ?
ਹਾਂਜੀ ਹਾਂਜੀ, ਡੈਨਮਾਰਕ ਤੋਂ ਗੱਭਣ ਆ
ਠੀਕ ਆ, ਖੁੱਲ ਗਏ ਜੀ। ਅੱਗੇ ਡੈਨਮਾਰਕ ਜਿਹੜਾ ਸੀਮਨ ਤੋਂ ਗੱਭਣ ਆ ਦੋਸਤੋ, ਤੇ ਚਾਰ ਦੰਦ ਦਾ ਪਹਿਲਣ ਫਸਟ ਟਾਈਮਰ ਸੂਣ ਜਾ ਰਹੀ ਹੈ ਨਾ ਜੀ?
ਜੀ। ਪਹਿਲੇ ਪਹਿਲੇ ਸੂਏ ਸੂਈ ਜੀ ਅਜੇ।
ਪਹਿਲੇ ਵਿਆਹ ਤੇ ਜਿਹੜੀ ਦੋਸਤੋ ਬਿਆਨੇ ਵਾਲੀ ਹੈ। ਆ ਕਰੋ ਚੈੱਕ।
ਹੌਲੀ ਹੌਲੀ।
ਆਹ ਦੇਖੋ ਜੀ, ਅਡਰ ਦੇਖੋ, ਹਵਾਨੇ ਦੀ ਕੁਆਲਿਟੀ ਦੇਖੋ, ਠੀਕ ਆ। ਹਜੇ ਵੀਰ ਸੂੰਦੀ ਕਿੰਨੇ ਕੁ ਦਿਨ ਨੀਗੀ?
ਅਜੇ ਵੀਰ 10 ਦਿਨ ਲੈ ਜਾਊਗੀ ਜੀ।
ਠੀਕ ਹੈ।
ਅਜੇ 10 ਦਿਨ ਤੋਂ ਪਹਿਲਾਂ ਪਹਿਲਾਂ ਨਹੀਂ ਸੂੰਦੀ, 10 ਦਿਨ ਤਕਰੀਬਨ ਲੈ ਹੀ ਜਾਊਗੀ।
ਠੀਕ ਹੈ ਜੀ।
ਤੇ ਲਈ ਜਾ, ਤੋਰੀ ਜਾਏਗਾ ਖਿਲਾਰਨਾ।
ਆਹ ਦੇਖੋ, ਤੋਰੋ ਤੋਰੋ ਜੀ, ਤੋਰੋ। ਵੱਡੇ ਦੋਸਤੋ ਹਵਾਨੇ ਅਡਰ ਦੀ ਕੁਆਲਿਟੀ ਬਣਾ ਕੇ ਤਿਆਰ ਕਰੂਗੀ ਵੈੜ, ਕਿਉਂਕਿ ਪੂਰੀ ਜਾਤ ਵਿੱਚ ਆ, ਪੂਰੀ ਬਰੀਡ ਦੇ ਵਿੱਚ ਆ ਵੈੜ। ਅੱਗੋਂ ਡੈਨਮਾਰਕ ਤੋਂ ਗੱਭਣ ਆ, ਠੀਕ ਆ। ਤੇ ਇਹੋ ਜਿਹੀ ਵੈੜ ਜੇਕਰ ਦੋਸਤੋ ਤੁਸੀਂ ਘਰੇ ਵੀ ਖਰੀਦਣੀ ਚਾਹੁੰਦੇ ਹੋ ਘਰੇਲੂ ਬੇਸ ਤੇ, ਆਹ ਵੇਖੋ ਜੀ, ਸੀਲ ਸਾਊ ਪੂਰੀ ਆ, ਠੀਕ ਆ।
ਬਿਲਕੁਲ ਠੰਡੀ ਜੀ।
ਬਾਕੀ ਥਣ ਥੁਣ ਦੀ ਕੁਆਲਿਟੀ ਚੰਗੀ ਆ। ਤੇ ਹਰਪ੍ਰੀਤ ਵੀਰੇ, ਕਿੰਨੇ ਦਾ ਸੇਲ ਹੋਇਆ ਕੰਮ ਇਹਦਾ?
ਇਹ ਵੀਰ ਜੀ 85,000 ਰੁਪਏ ਦੀ ਸੇਲ ਹੋਈ ਹੈ ਜੀ।
85,000।
ਹਾਂਜੀ ਹਾਂਜੀ।
ਠੀਕ ਆ, ਬਾਕੀ ਚੀਜ਼ ਵੀ ਬਾਈ ਪੂਰੀ ਹੈ ਨਾ, ਖਰੀ ਆ।
ਬਾਕੀ ਨਸਲ ਕੁਆਲਿਟੀ ਬਹੁਤ ਹੈ ਜੀ।
ਹਾਂ, ਲਓ ਵੀ ਦੋਸਤੋ, 85,000 ਦੀ ਜਿਹੜੀ ਇਹ ਵੈੜ ਆ ਸੇਲ ਕੀਤੀ ਵੀਰ ਨੇ, ਤੇ ਬਹੁਤ ਵਧੀਆ ਖੂਬਸੂਰਤ ਕੁਆਲਿਟੀ ਆ, ਠੀਕ ਆ, ਚੰਗੀ ਬਰੀਡ ਆ। ਇਸ ਤੋਂ ਬਾਅਦ ਜਿਹੜੀ ਨੈਕਸਟ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੈੜ, ਵੈੜ ਇਹ ਵੀ ਤਕਰੀਬਨ HF ਦੀ ਜਿਹੜੀ ਪਿਓਰ ਵੈੜ ਆ। ਤੇ ਵੀਰ ਹਰਪ੍ਰੀਤ, ਕੀ ਡਿਟੇਲ ਇਹਦੀ?
ਵੀਰ ਜੀ ਦੀ ਡਿਟੇਲ ਆ ਜੀ, ਜਿੱਥੋਂ ਆਪਾਂ ਗਾਂ ਲਈ ਪਹਿਲੇ ਸੂਏ ਨੇ 20 ਪਲੱਸ ਦੁੱਧ ਦਿੱਤਾ ਜੀ ਗਾਂ ਨੇ।
ਠੀਕ ਹੈ ਜੀ।
ਹਾਂਜੀ, ਐਤਕੀ ਦੂਜੇ ਸੂਏ ਸੂਣੀ ਆ।
ਜੀ।
ਬਾਕੀ ਤੁਸੀਂ ਵੇਖ ਹੀ ਸਕਦੇ ਜੀ, ਤੁਹਾਡੇ ਸਾਹਮਣੇ ਆ।
ਬਿਲਕੁਲ ਬਿਲਕੁਲ।
ਬਿਲਕੁਲ ਵਧੀਆ ਠੰਡੀ ਸੀਲ ਆ ਜੀ ਇਹ ਵੀ।
ਬਿਲਕੁਲ, ਖੋਲੋ ਜੀ।
ਹੋਰ
ਸੈਕੰਡ ਟਾਈਮਰ ਜਿਹੜੀ ਦੋਸਤੋ ਇਹ ਵੈੜ ਸੂਣ ਜਾ ਰਹੀ ਆ, 20 ਪਲੱਸ ਸੀ ਜਾਂ 25 ਪਲੱਸ ਸੀ ਪਹਿਲੇ ਸੂਏ?
20 ਪਲੱਸ ਆਪਣੇ ਉਹਨਾਂ ਦੇ ਕਹਿਣ ਦੇ ਮੁਤਾਬਕ ਆ, ਘਰ ਵਾਲਿਆਂ ਦੇ ਹੋ ਸਕਦਾ 20 ਤੋਂ ਉੱਪਰ, ਯਾਨੀ ਕਿ ਪਲੱਸ ਕੁਝ ਵੀ 25 ਵੀ ਹੋ ਸਕਦਾ ਹੈ ਜੀ।
ਹਾਂਜੀ ਜੀ। ਆਹ ਦੇਖੋ ਜੀ, ਠੀਕ ਆ, ਵੈੜ ਵੱਡੇ ਕੱਦ ਕਾਠ ਦੇ ਵਿੱਚ ਆ, ਜਿਹੜੀ ਪਿਓਰ HF ਜਿਹੜੀ ਦੋਸਤੋ।
ਇਸ ਵਾਰ ਤਾਂ 30 ਪਲੱਸ ਹੀ ਦੁੱਧ ਹੋਊਗਾ ਜੀ।
ਠੀਕ ਆ, ਚੰਗਾ ਵੱਡਾ ਖੁੱਲਾ ਜਿਹੜਾ ਦੋਸਤੋ ਲੇਵਾ ਹਵਾਨਾ ਮਾਰਿਆ ਵੈੜ ਨੇ, ਤੇ ਵੀਰਾਂ ਦਾ ਵੀ 25 ਪਲੱਸ ਜਾਂ 30 ਦੇ ਜਿਹੜੇ ਨੀਅਰ ਅਬਾਊਟ ਜਿਹੜੀ 30 ਨੂੰ ਹੱਥ ਲਾ ਦੂਗੀ ਯਾਰ ਕੀ, ਜੇਕਰ ਆਪਾਂ ਦੇਖ ਰਹੇ ਹਾਂ ਹਵਾਨੇ ਦੀ ਤੇ ਅਡਰ ਦੀ ਕੁਆਲਿਟੀ, ਠੀਕ ਆ। ਥਣ ਥੁਣ ਪ੍ਰੋਪਰ ਦੇਖ ਕੇ ਚੈੱਕ ਕਰੋ। ਆਹ ਦੇਖੋ ਜੀ, ਠੀਕ ਆ। ਤੇ ਹਰਪ੍ਰੀਤ ਵੀਰੇ, ਕੀ ਇਹਦਾ ਮੁੱਲ ਕਿੰਨਾ ਸੀਗਾ?
ਇਹਦਾ ਮੁੱਲ ਵੀਰ ਜੀ 65,000 ਰੁਪਈਆ ਜੀ।
65,000।
ਹਾਂਜੀ ਹਾਂਜੀ।
ਠੀਕ ਆ, ਸੋਹਣੀ ਹੈ ਵੈੜ ਯਾਰ ਵੀਰ, ਹਨਾ, ਚੰਗੀ ਵੈੜ ਆ।
ਬਹੁਤ ਸੋਹਣੀ ਜੀ।
ਬਾਕੀ ਸਿੰਗ ਚਲੋ ਹਨਾ, ਸਿੰਗ ਤਾਂ ਹੈਗੇ ਆ, ਸਿੰਗ ਥੋੜ੍ਹੇ ਥੋੜ੍ਹੇ ਹੈਗੇ ਆ, ਪਰ ਯਾਰ ਕੀ ਤਕਰੀਬਨ ਜੇਕਰ 25-30 ਨੂੰ ਹੱਥ ਪਾ ਦਊਗੀ।
ਸਿੰਘ ਆ ਜੀ ਥੋੜੇ ਥੋੜੇ ਕੱਸ ਕੇ ਬੰਨ ਇਹਨੂੰ।
ਆਹ ਜਿਹੜਾ ਬਹਿਣੀ ਵਾਲੇ ਪਾਸੇ ਤੋਂ ਥਣ ਥੁਣ ਦੇਖੋ ਜੀ, ਬਹੁਤ ਸੋਹਣਾ ਚੰਗਾ ਮੁੱਠੀ ਵਾਲਾ ਥਣ ਆ, ਠੀਕ ਆ। ਇਸ ਤੋਂ ਅਗਲੀ ਜਿਹੜੀ ਵੈੜ ਆ ਦੋਸਤੋ, ਉਹਦੀ ਇਨਫੋਰਮੇਸ਼ਨ ਆਪਾਂ ਲੈਣੀ ਆ ਵੀਰ ਤੋਂ। ਕੀ ਵੀਰ ਇਹਦੀ ਅਗਲੀ ਦੀ ਡਿਟੇਲ ਹੈ ਵੈੜ ਦੀ?
ਇਹ ਵੀਰ ਜੀ 30 ਪਲੱਸ ਦੁੱਧ ਦਿੱਤਾ ਗਾਂ ਨੇ ਜੀ।
ਅੱਛਾ ਜੀ ਜੀ
ਫਾਰਮ ਦੇ ਵਿੱਚੋਂ ਗਾਂ ਲਈ ਆਪਾਂ, ਬਹੁਤ ਜਾਣੀ ਕਿ ਇਸ ਵਾਰ 35 ਪਲੱਸ ਜਾਣੀ ਕਿ ਉਮੀਦ ਕਰਦੇ ਆਪਾਂ ਇਹਦੇ ਕੋਲੋਂ ਜੀ।
ਜੀ। ਠੀਕ ਹੈ। ਯਾਰ ਕਿ ਤੀਜਾ ਦੂਜਾ ਸੂਆ ਜੀ?
ਬਹੁਤ ਤੀਜੇ ਸੂਏ ਜੀ, ਤੀਜੇ ਸੂਏ ਸੂਗੀ ਜੀ ਗਾਂ।
ਤੀਜੇ ਸੂਏ, ਥਰਡ ਟਾਈਮਰ ਆ ਦੋਸਤੋ, ਤੀਜਾ ਸੂਆ ਸੂਣ ਜਾ ਰਹੀ ਆ ਤੇ ਰੈਡੀ ਆ ਹਜੇ, ਮੈਨੂੰ ਲੱਗਦਾ ਦਿਨ ਲੈ ਜੂਗੀ।
ਹੋਰ ਅਜੇ ਦਿਨ ਲੈ ਜਾਊ 15 ਜੀ ਇਹ।
ਆ ਕਰੋ ਚੈੱਕ ਵੀ,
ਬਹੁਤ ਆਰਡਰ ਬਹਾਨਾ ਤਿਆਰ ਕਰੂਗੇ ਜੇ, ਦੇਖੋ।
ਆ ਢਿੱਲ ਢੂਲੀ ਬਹੁਤ ਆ ਵੇਖੋ, ਚੰਗਾ ਖੁੱਲਾ ਲੇਵਾ ਦੋਸਤੋ ਬਣਾਉਣਾ ਇਸ ਵੈੜ ਨੇ ਵੀ, ਵੱਡੇ ਕੱਦ ਕਾਠ ਦੇ ਵਿੱਚ ਆ। ਹਾਈਟ ਜਿਹੜੀ ਹੈ ਨਾਰਮਲੀ ਗੱਲ ਕਰੀਏ ਤੇ HF ਦੀ ਜਿਹੜੀ ਹਾਈਟ ਆ ਬਹੁਤ ਵੱਡੀ ਹੁੰਦੀ ਹੈ, ਠੀਕ ਆ। ਤੇ 30 ਤੋਂ ਪਲੱਸ ਜਿਹੜੀ ਮਿਲਕਿੰਗ ਤੇ ਚੱਲਣ ਵਾਲੀ ਵੈੜ ਆ ਦੋਸਤੋ ਨਾਰਮਲੀ ਜੇਕਰ ਆਪਾਂ ਗੱਲ ਕਰੀਏ। ਆਹ ਦੇਖੋ ਜੀ, ਠੀਕ ਆ। ਵਹਿੜਾਂ ਦੋਸਤੋ ਬਿਲਕੁਲ ਇਨ ਬਿਨ ਜਿਹੜੀਆਂ ਇਸੇ ਤਰੀਕੇ ਦੀਆਂ, ਇਸੇ ਕੁਆਲਿਟੀ ਦੀਆਂ ਆਉਂਦੀਆਂ ਰਹਿੰਦੀਆਂ ਨੇ। ਸਮੇਂ-ਸਮੇਂ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖਣਾ। ਮੁੱਲ ਭਾਅ ਪੜਤਾ ਕੀ ਆ, ਪਸ਼ੂ ਕਿਵੇਂ ਦਾ ਖੜਾ, ਉਹ ਤੁਸੀਂ ਪਤਾ ਕਰਨਾ ਵੀ ਕਿੱਲੇ ਦੇ ਉੱਪਰ ਕਿਹੋ ਜਿਹਾ ਪਸ਼ੂ ਅੱਜ ਖੜਾ ਹੈਗਾ, ਠੀਕ ਆ। ਡੇਲੀ ਦੇ ਜਿਹੜੇ ਪਸ਼ੂ ਨਵੇਂ ਆਉਂਦੇ ਜਾਂਦੇ ਰਹਿੰਦੇ ਆ। ਤੇ ਹਰਪ੍ਰੀਤ ਵੀਰ, ਕਿੰਨਾ ਮੁੱਲ ਇਹਦਾ?
ਇਹਦਾ ਮੁੱਲ ਵੀਰ ਜੀ 70,000 ਰੁਪਈਆ ਜੀ।
70,000 ਹੈ।
ਹਾਂਜੀ ਹਾਂਜੀ। ਬਾਕੀ ਚਲੋ ਮੌਕੇ ਤੇ ਜਿੱਦਾਂ ਵੀ ਕੋਈ ਗ੍ਰਾਹਕ ਹੋਊ, ਮਾਣ ਤਾਨ ਉਹਨਾਂ ਦਾ ਪੂਰਾ ਕੀਤਾ ਜਾਊਗਾ ਜੀ।
ਠੀਕ ਹੈ ਭਰਾ, ਠੀਕ ਹੈ।
ਹਾਂਜੀ ਹਾਂਜੀ।
ਬਾਕੀ ਸੋਹਣੀ ਕੁਆਲਿਟੀ ਦੇ ਪਸ਼ੂ ਆ ਦੋਸਤੋ, ਆ ਵੇਖੋ ਬੈਕ ਸਾਈਡ ਤੋਂ, ਠੀਕ ਆ। ਠੀਕ ਆ। ਇਸ ਤੋਂ ਨੈਕਸਟ ਵਹਿੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ, ਇਹ ਕ੍ਰੋਸਿੰਗ ਚ ਆ ਗਈ ਨਾ ਜੀ?
ਕ੍ਰੋਸ ਚ ਆ ਜੀ, ਕ੍ਰੋਸ। ਛੋਟੀ ਕੱਦ ਕਾਠ ਦੀ ਹੈ, ਸਫਾਈ ਬਹੁਤ ਆ ਵੈੜ ਦੀ।
ਹਾਂ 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 ਹਾਂ, ਨਹੀਂ ਸਾਫ਼ ਬਿਲਕੁਲ ਹੈਗੀ ਜੀ, ਦਿਖਾਈ ਦੇ ਰਹੀ ਆ।
ਹਾਂਜੀ, ਬਿਲਕੁਲ ਸਾਫ ਠੰਡੀ ਸੀਲ ਆ ਜੀ।
ਹਾਂ ਲਓ ਜੀ, ਠੀਕ ਆ। ਕਾਲੀ ਵਹਿੜ ਆ ਦੋਸਤੋ, ਬਲੈਕ ਦੇ ਵਿੱਚ ਆ, ਰੰਗ ਕਲਰ ਗੱਲ ਕਰੀਏ ਤਾਂ ਬਲੈਕ ਦੇ ਵਿੱਚ ਆ ਤੇ ਵਹਿੜ ਚੰਗੀ ਆ, ਮਾੜੇ ਮਾੜੇ ਜਿਹੇ ਸਿੰਗ ਹੈਗੇ ਆ, ਠੀਕ ਆ।
ਹਾਂਜੀ ਹਾਂਜੀ।
ਤੇ ਤਕਰੀਬਨ ਸੂਆ ਦੂਜਾ ਸੂਣਾ ਜੀ ਨੇ?
ਦੂਜਾ ਸੂਆ ਸੂਈ, ਦੂਜਾ ਸੂਆ।
ਠੀਕ ਆ।
ਹਾਂਜੀ
ਸੈਕਿੰਡ ਟਾਈਮਰ ਸੂਣ ਜਾ ਰਹੀ ਹੈ ਤੇ ਦਿਨ ਮੈਨੂੰ ਲੱਗਦਾ ਵੀ ਬਈ ਕੋਈ 2-4 ਦਿਨ ਖੇੜੀ ਆ।
ਹਾਂ, 2-4 ਦਿਨ ਲਊਗੇ, ਜ਼ਿਆਦਾ ਨਹੀਂ ਜੀ। ਇਹ ਬਿਲਕੁਲ ਤਿਆਰੀ ਦੇ ਵਿੱਚ ਹੀ ਆ।
ਆਹ ਲਓ ਜੀ, ਠੀਕ ਆ। ਛੋਟੇ ਭਾਅ ਪੜਤੇ ਵਾਲੀਆਂ ਪਸ਼ੂ ਹੈਗੇ ਆ ਦੋਸਤੋ, ਵੀ ਇਹ ਨਹੀਂ ਵੀ ਕੋਈ 50 ਜਾਂ 60,000 ਤੋਂ ਉੱਪਰ ਸਟਾਰਟ ਆ ਪਸ਼ੂ ਜਿਹੜਾ। ਦੋਸਤੋ ਮੈਂ ਪਹਿਲਾਂ ਜ਼ਿਕਰ ਕਰਤਾ ਸੀ ਵੀ ਜਿਹੋ ਜਿਹੀ ਕੁਆਲਿਟੀ ਲੈਣੀ ਚਾਹੁੰਦੇ ਹੋ, 30,000, 35,000, 40,000 ਤੋਂ ਸਟਾਰਟ ਹੋ ਕੇ ਵੀ 80,000, 90,000 ਤੱਕ ਵੀ ਜਿਹੜੀ ਵੈੜ ਅਵੇਲੇਬਲ ਹੁੰਦੀ ਹੈ ਇਸ ਘਰੇ, ਠੀਕ ਆ। ਤੇ ਕ੍ਰੋਸ ਅੰਗ ਦੇ ਵਿੱਚ ਆਪਾਂ ਜਿਹੜੀ ਤੁਹਾਨੂੰ ਇਹ ਵੈੜ ਦਿਖਾ ਰਹੇ ਹਾਂ, ਥਣ ਕੁਆਲਿਟੀ ਚੰਗੀ ਆ ਤੇ ਬਾਕੀ ਪੁੱਠਾ ਪੱਠਾ ਸੋਹਣਾ, ਵੈੜ ਜਿੱਡੀ ਆ, ਆ ਦਰਮਿਆਨੀ ਹਾਈਟ ਦੇ ਵਿੱਚ ਆ, ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਆ। ਠੀਕ ਆ। ਤੇ ਹਰਪ੍ਰੀਤ ਵੀਰੇ, ਕਿੰਨਾ ਮੁੱਲ ਫਿਰ ਲੈ ਦੇਣ ਦਾ ਕਰਦੇ?
ਇਹਦਾ ਮੁੱਲ ਵੀਰ ਜੀ ਆਪਾਂ 35,000 ਰੁਪਏ ਕਰਦੇ ਆ ਜੀ।
35,000 ਹੈ।
ਹਾਂਜੀ ਹਾਂਜੀ। ਬਾਕੀ ਵੇਖੋ ਜਿਸ ਤਰ੍ਹਾਂ ਦਾ ਗ੍ਰਾਹਕ ਆ ਉਸ ਤਰ੍ਹਾਂ ਦਾ ਮੁੱਲ ਆ। ਕੋਈ ਛੋਟੀ ਗਾਂ ਲੈਣ ਵਾਲਾ, ਕੋਈ ਵੱਡੀ ਗਾਂ ਰੱਖਣ ਵਾਲਾ ਹੁੰਦਾ ਜੀ। ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ
ਸਾਰੇ ਇੱਕੇ ਤਰ੍ਹਾਂ ਦੇ ਨਹੀਂ ਹੁੰਦੇ।
ਬਿਲਕੁਲ ਜੀ।
ਹਾਂਜੀ ਹਾਂਜੀ।
ਨਹੀਂ ਤੁਹਾਨੂੰ ਫਿਰ ਐ ਨਾ ਵੀਰ ਖਿਆਲ ਰੱਖਣਾ ਪੈਂਦਾ ਗਾਹਕ ਦਾ।
ਗਾਹਕ ਦਾ ਖਿਆਲ ਰੱਖਣਾ ਪੈਂਦਾ। ਮੰਨ ਲਓ ਆਪਾਂ ਵੱਡੀ ਗਾਂ ਸਾਰੀਆਂ ਬੰਨੀਏ, ਗ੍ਰਾਹਕ ਛੋਟੀ ਲੈਣ ਵਾਲਾ ਆਵੇ, ਅਗਾੜੀ ਗਾਂ ਨਾ ਮਿਲੇ, ਫਾਇਦਾ ਨਹੀਂ ਕੋਈ।
ਹਾਂ ਹਾਂ
ਗਾਹਕ ਮੁੜ ਕੇ ਜਾਵੇ, ਨਾਰਾਜ਼ ਹੋ ਕੇ ਜਾਵੇ, ਉਸ ਚੀਜ਼ ਦਾ ਸਵਾਦ ਨਹੀਂ ਆਉਂਦਾ ਕੋਈ।
ਜੀ। ਹਾਂ, ਇਹ ਦੁਕਾਨਦਾਰੀ, ਇਹਦੇ 'ਚ ਸਮਾਨ ਹਰ ਇੱਕ ਤਰ੍ਹਾਂ ਦਾ ਰੱਖਣਾ ਪੈਂਦਾ ਜੀ, ਠੀਕ ਆ।
ਦੁਕਾਨਦਾਰੀ ਹੈ ਜੀ। ਬਸ ਬਸ ਜੀ।
ਇਸ ਤੋਂ ਬਾਅਦ ਜਿਹੜੀ ਨੈਕਸਟ ਵੈੜ ਆਪਾਂ ਤੁਹਾਨੂੰ ਦੋਸਤੋ ਦਿਖਾਉਣੀ ਆ, HF cross ਅੰਗ ਦੇ ਵਿੱਚ ਅਗਲੀ ਵੈੜ ਹੈਗੀ ਆ, ਠੀਕ ਆ। ਤੇ ਇਹ ਆਪਾਂ ਜਿਹੜਾ ਪੁੱਛ ਲੈਨੇ ਵੀਰ ਤੋਂ ਵੀ ਸੂਣ ਨੂੰ ਇਹਨੇ ਕਿੰਨੇ ਕੁ ਦਿਨ ਬਾਕੀ ਹਜੇ?
ਇਹਦੇ ਵੀਰ ਜੀ 5 ਕੁ ਦਿਨ ਬਾਕੀ ਹੈ ਜੇ ਸੂਣ ਨੂੰ।
5 ਕੁ ਦਿਨ ਬਾਕੀ ਆ।
ਹਾਂਜੀ, ਬਾਕੀ ਹੋ ਸਕਦਾ ਪਹਿਲਾਂ ਵੀ ਸੂਪੇ, ਬਾਅਦ ਦੇ ਸੂਏ ਸੂਏ, 5 ਦਿਨ ਅਜੇ ਤਕਰੀਬਨ ਇਹਦੇ ਬਾਕੀ ਆ।
ਤੇ ਠੀਕ ਆ, ਦਿਨ ਕਿੰਨੇ ਕੁ ਲੈ ਜੂ ਵੀਰੇ?
ਦਿਨ ਉਹ 5 ਕੀ ਲੈ ਜਾਊਗੀ ਜੀ, ਦੱਸਣ ਦਾ ਤੁਹਾਨੂੰ।
5 ਕੁ ਦਿਨ।
ਹਾਂਜੀ ਹਾਂਜੀ।
ਤੇ ਸੂਆ ਦੂਜਾ ਕਿ ਤੀਜਾ?
ਨਹੀਂ, ਤੀਜਾ ਸੂਆ ਜੀ ਇਹਦਾ।
ਤੀਜਾ ਸੂਆ।
ਹਾਂਜੀ ਹਾਂਜੀ।
ਆਹ ਦੇਖੋ ਜੀ, ਆਪਾਂ ਖੋਲ ਕੇ ਇੱਕ ਵਾਰੀ ਤੁਹਾਨੂੰ ਬਾਹਰ ਤੋਰਦੇ ਹਾਂ, ਵਿਖਾਉਣੇ ਆ ਜੀ, ਠੀਕ ਆ। ਮੋਟਾ ਗੁੱਲ ਥਣ ਆ ਦੋਸਤੋ ਵੀ ਹਰ ਇੱਕ ਚੀਜ਼ ਜਿਹੜੀ ਆ ਮੈਟਰ ਕਰਦੀ ਆ, ਪਸ਼ੂ ਵੀ ਮੈਟਰ ਕਰਦਾ ਵੀ ਕਿਹੜੀ ਬਰੀਡ ਦੇ ਵਿੱਚ ਆ। ਬਾਕੀ ਥਣ ਹਵਾਨਾ ਜਿਹੜਾ ਬਿਲਕੁਲ ਜ਼ਿਆਦਾ ਮੈਟਰ ਕਰਦਾ, ਕਿਉਂਕਿ ਦੁਧਾਰੂ ਪਸ਼ੂ ਆ ਤੇ ਪਸ਼ੂ ਦੇ ਨੀਚੋਂ ਜਿਹੜਾ ਦੋਸਤੋ ਦੁੱਧ ਲੈਣਾ ਹੁੰਦਾ, ਠੀਕ ਆ, ਕਿਸੇ ਵੀ ਕਿਸਾਨ ਫਾਰਮਰ ਵੀਰ ਨੇ।
ਹੌਲੀ ਹੌਲੀ ਪੰਮਾ
ਤੇ ਖਾਸ ਜਿਹੜੀ ਹੈਗੀ ਆ ਪ੍ਰੈਫਰੈਂਸ ਹੈਗੀ ਆ, ਉਹ ਅਡਰ ਨੂੰ ਤੇ ਮਿਲਕਿੰਗ ਨੂੰ, ਚੁਆਈ ਨੂੰ ਜ਼ਰੂਰ ਦਿੱਤੀ ਜਾਂਦੀ ਆ। ਆ ਕਰੋ ਚੈੱਕ।
ਠੀਕ ਆ, ਕ੍ਰੋਸ ਅੰਗ ਦੇ ਵਿੱਚ ਆ। ਪਿਓਰਟੀ ਵਾਲੀਆਂ ਵਹਿੜਾਂ ਵੀ ਹੈਗੀਆਂ ਜਿਹੜੀਆਂ ਮੈਂ ਤੁਹਾਨੂੰ ਪਹਿਲਾਂ ਦਿਖਾ ਚੁੱਕਿਆ, ਕੁਝ ਕ੍ਰੋਸ ਅੰਗ ਵੀ ਹੈਗੇ ਆ। ਰੇਟ ਭਾਅ ਪੜਤਾ ਦੋਸਤੋ ਬਿਲਕੁਲ ਜਿਹੜਾ ਹੈਗਾ ਉੱਪਰ ਹੇਠਾਂ ਵਾਲੇ ਆ ਵੀ ਮੈਂ ਪਹਿਲਾਂ ਜ਼ਿਕਰ ਕਰਤਾ ਵੀ 35,000 ਦੀ 35,000 ਤੋਂ ਲੈ ਕੇ 80-85,000 ਤੱਕ ਵੈੜ ਅਵੇਲੇਬਲ ਆ। ਠੀਕ ਆ, ਤੇ ਹਰਪ੍ਰੀਤ ਵੀਰੇ ਕਿੰਨੇ ਦੀ ਲੈ ਦੇ ਹੋਈ ਫਿਰ?
ਇਹ ਵੀ ਵੀਰ ਜੀ 35,000 ਦੀ ਦੇ ਦਾਂਗੇ ਜੀ।
35,000 ਦੀ ਦੇ ਦੋਗੇ?
ਹਾਂਜੀ।
ਮਤਲਬ ਕਿ ਵਿਕਰੀ ਲਈ ਅੱਜ ਹੈਗੀ ਹੈ, ਕੋਈ ਭੈਣ ਭਰਾ ਫੋਨ ਕਰ ਸਕੇ।
ਵਿਕਰੀ ਲਈ ਹੈਗੀ। ਬਸ ਬਸ ਜੀ, ਅਜੇ ਇਹ ਅਵੇਲੇਬਲ ਆ, ਘੰਟੇ ਡੇਢ ਘੰਟੇ ਤੱਕ ਹੋ ਸਕਦਾ ਨਾ ਹੋਵੇ।
ਇਹ ਵੀ ਬਿਲਕੁਲ ਜੀ।
ਹਾਂਜੀ, ਤਕਰੀਬਨ ਆਪਣੇ ਕੋਲ 4 ਵਹਿੜਾਂ ਅਵੇਲੇਬਲ ਆ, 2 ਸੇਲ ਹੋਈਆਂ ਹੋਈਆਂ।
ਅੱਛਾ, ਤੇ ਜੇਕਰ ਆਪਾਂ ਲੋਡ ਦੀ ਗੱਲ ਕਰੀਏ ਜਾਂ ਗੁਜਰਾਤ ਨੂੰ ਜਦੋਂ ਆਨਲਾਈਨ ਤੁਹਾਡੀ ਡਿਲੀਵਰੀ ਆ, ਤੇ ਉਹ ਲੋਡ ਅੱਜ ਹੀ ਕਰਨੀ ਆ ਆਪਣਾ 4 ਮਾਰਚ ਨੂੰ ਜਾਂ ਥੋੜੇ ਅੱਗੇ ਦੇਣਾ?
ਹਾਂਜੀ। ਨਹੀਂ, ਅੱਗੇ 1-2 ਦਿਨ ਬਾਅਦ ਚ ਵੀ ਹੋ ਸਕਦੀਆਂ ਜੀ।
ਹੂੰ ਹੂੰ ਹੂੰ
ਹਾਂਜੀ, ਲੋਡ ਕੱਲ੍ਹ ਨੂੰ ਆਪਾਂ ਗੁਜਰਾਤ ਨੂੰ ਰਵਾਨਾ ਕਰਨੀਆਂ, ਆਪਣੇ ਵਿੱਚੋਂ 10 ਵਹਿੜਾਂ ਜਾ ਰਹੀਆਂ ਇੱਥੋਂ ਜੀ।
ਹਾਂ, ਅੱਛਾ ਹਰਪ੍ਰੀਤ ਵੀਰੇ ਆ ਜਾਓ ਮੇਰੇ ਨਾਲ ਨਾਲ।
ਹਾਂਜੀ ਹਾਂਜੀ
ਤੇ ਜੇ ਆਪਾਂ ਇਹਨਾਂ ਵਹਿੜਾਂ ਦੀ ਗੱਲ ਕਰ ਲਈਏ ਜਿਹੜੀਆਂ ਆਪਾਂ ਦਿਖਾਈਆਂ, ਇਹਨਾਂ 'ਚ ਕੋਈ ਸਾਈ ਵਧਾਈ ਵਾਕਿਆ ਵਿਕ ਚੁੱਕੀ ਹੈ ਜਾਂ ਕਿਸੇ ਕਿਸਾਨ ਵੀਰ ਨੇ ਅੱਜ ਖਰੀਦਣੀ ਆ?
ਜੀ ਜੀ, ਦੋ ਵਹਿੜਾਂ ਵੀਰ ਜੀ ਵਿਕੀਆਂ ਹੋਈਆਂ, ਇਹ ਦੋਵੇਂ ਵਹਿੜਾਂ ਆਪਣੇ ਕੋਲ ਜਿਹੜੀਆਂ ਸੂਈ ਤੇ ਇੱਕ ਗੱਭਣ, ਇਹ ਦੋਵੇਂ ਵਹਿੜਾਂ ਵਿਕੀਆਂ, ਇਹਨਾਂ ਦੀ ਸਾਈ ਹੋ ਚੁੱਕੀ ਹੈ ਜੀ।
ਹਾਂਜੀ ਹਾਂਜੀ, ਠੀਕ ਆ। ਤੇ ਜਿਹੜੀਆਂ ਇਹ ਵਹਿੜਾਂ ਖਰੀਦ ਸਕਦਾ ਕੋਈ ਵੀ?
ਹਾਂਜੀ, ਇਹ ਯਾਨੀ ਕਿ ਆਪਣੇ ਕੋਲ 4 ਵਹਿੜਾਂ ਬਾਕੀ ਹੈ ਜੀ, ਖਰੀਦ ਸਕਦਾ ਕੋਈ ਵੀ ਆ ਕੇ ਜੀ।
ਇਹ ਖਰੀਦ ਸਕਦਾ ਕੋਈ ਵੀ? ਠੀਕ ਆ। ਤੇ ਇੱਕ ਸੰਪਰਕ ਨੰਬਰ ਆਪਣੇ ਵੀਰ ਜ਼ਰੂਰ ਦੱਸ ਦਿਓ।
ਆਪਣਾ ਵੀਰ ਜੀ ਸੰਪਰਕ ਨੰਬਰ ਹੈਗਾ 9877735030।
ਹਾਂਜੀ, ਠੀਕ ਹੈ ਵੀਰ।
ਹਾਂਜੀ,
ਸੋ ਦੋਸਤੋ ਇਹ ਸਨ ਵੀਰ ਹਰਪ੍ਰੀਤ ਸਿੰਘ। ਖਾਸ ਵਿਜ਼ਿਟ ਜਿਹੜੀ ਹੈਗੀ ਆ ਤੁਹਾਨੂੰ ਪਿੰਡ ਸਭਰਾ ਕਰਨੀ ਪੈਣੀ, ਵੱਡੇ ਸਭਰਾ ਦੇ ਨਾਮ ਨਾਲ ਪਿੰਡ ਜਾਣਿਆ ਜਾਂਦਾ ਹੈ। ਜਦੋਂ ਮਾਝੇ 'ਚ ਤੁਸੀਂ ਐਂਟਰ ਹੁੰਦੇ ਉਦੋਂ ਵੱਡੇ ਸਭਰਾ।
ਬਾਕੀ ਆਪਣਾ ਜੇ ਕਿਸੇ ਨੇ ਲੋਕੇਸ਼ਨ ਲਾ ਕੇ ਆਉਣਾ ਹੋਵੇ, ਬੁਰਜ ਡੇਅਰੀ ਫਾਰਮ ਦੇ ਨਾਂ 'ਤੇ ਆਪਣੀ ਲੋਕੇਸ਼ਨ ਘਰ ਦੀ ਹੈਗੀ ਆ ਜੀ, Burj dairy farm.
ਠੀਕ, Burj dairy farm. ਠੀਕ ਆ।
ਹਾਂਜੀ।
ਤੇ ਬੁਰਜ ਡੇਅਰੀ ਫਾਰਮ ਤੁਸੀਂ ਜਿਹੜਾ ਦੋਸਤੋ ਲੋਕੇਸ਼ਨ ਲਾ ਕੇ ਸੈੱਟ ਕਰਕੇ ਘਰ ਵਿਜ਼ਿਟ ਕਰ ਸਕਦੇ ਹੋ, ਬਿਲਕੁਲ ਹੋਮ ਤੱਕ ਜਿਹੜੀ ਆ ਤੁਹਾਡੀ ਪਹੁੰਚ ਹੋ ਜਾਏਗੀ, ਅਪਰੋਚ ਹੋ ਜਾਏਗੀ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।